sangrur ਦੇ ਵਿੱਚ ਜ਼ਬਰਦਸਤ ਹੰਗਾਮਾ ਹੋ ਰਿਹਾ ਹੈ, ਜਿੱਥੇ CM Mann ਦੀ ਕੋਠੀ ਦੇ ਸਾਹਮਣੇ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਖਿੱਚਧੂਹ ਹੋ ਰਹੀ ਹੈ, ਧੱਕਾ ਮੁੱਕੀ ਹੋ ਰਹੀ ਹੈ। ਹਾਲਾਤ ਇੱਥੇ ਤੱਕ ਬਣ ਗਏ ਕਿ ਪੁਲਿਸ ਦੇ ਵੱਲੋਂ ਖਿੱਚ-ਖਿੱਚ ਕੇ ਜੋ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ CM Mann ਦੀ ਕੋਠੀ ਦੇ ਬਾਹਰ ਵੱਖ-ਵੱਖ ਮੋਰਚਿਆਂ ਦੇ ਵੱਲੋਂ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਮੰਗ ਇਹੀ ਹੈ ਕਿ ਉਹਨਾਂ ਦੀਆਂ ਮੰਗਾਂ ਉਹਨਾਂ ਨੂੰ ਜਿਹੜੀਆਂ ਨੇ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਲਗਾਤਾਰ ਮਾਨ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਜੋ ਜਾਣਕਾਰੀ ਹੈ, ਜੋ ਬੇਰੋਜ਼ਗਾਰ ਸਾਂਝਾ ਮੋਰਚਾ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਉਹਨਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਗਿਆ, ਤੇ ਇਸੇ ਦੇ ਲਈ ਉਹ ਅੱਜ CM Mann ਦੀ ਕੋਠੀ ਦੇ ਬਾਹਰ ਧਰਨਾ ਦੇ ਰਹੇ ਸੀ ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਇੱਥੇ ਬਲ ਦਾ ਇਸਤੇਮਾਲ ਕੀਤਾ ਗਿਆ, ਜਿੱਥੇ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਖਿੱਚਧੂਹ ਹੋਈ ਹੈ। ਸਿੱਧਾ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਗਰਮਾ ਗਿਆ ਹੈ। ਇਹ ਲਾਈਵ ਤਸਵੀਰਾਂ sangrur ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੁਲਿਸ ਦੇ ਵੱਲੋਂ ਜੋ ਪ੍ਰਦਰਸ਼ਨਕਾਰੀ ਨੇ, ਬੇਰੋਜ਼ਗਾਰ ਸਾਂਝਾ ਮੋਰਚਾ, ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਉਹਨਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਜੋ ਪ੍ਰਦਰਸ਼ਨਕਾਰੀ ਨੇ ਉਹਨਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਉਹ CM Mann ਦੀ ਕੋਠੀ ਦੇ ਅੱਗੇ ਧਰਨਾ ਦੇਣਗੇ। ਤਸਵੀਰ ਜ਼ਰਾ ਗੌਰ ਦੇ ਨਾਲ ਦੇਖੋ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਘੜੀਸਿਆ ਜਾ ਰਿਹਾ ਹੈ, ਖਿੱਚਧੂਹ ਕੀਤੀ ਜਾ ਰਹੀ ਹੈ, ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਪੁਲਿਸ ਦੇ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਜੋ ਸੜਕ ਤੇ ਇਹ ਬੇਰੋਜ਼ਗਾਰ ਸਾਂਝਾ ਮੋਰਚੇ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹਨਾਂ ਨੂੰ ਪਾਸਾ ਕੀਤਾ ਜਾਵੇ, ਰਸਤਾ ਸਾਫ਼ ਕੀਤਾ ਜਾਵੇ। ਇਸ ਦਰਮਿਆਨ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਹੈ, ਖਿੱਚ-ਖਿੱਚ ਕੇ ਇਹਨਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਹੀ ਬੇਰੋਜ਼ਗਾਰ ਸਾਂਝਾ ਮੋਰਚਾ ਦੇ ਆਗੂ ਜਿਹੜੇ ਨੇ, ਬੇਰੋਜ਼ਗਾਰ ਸਾਂਝਾ ਮੋਰਚਾ ਦੇ ਜਿਹੜੇ ਲੋਕ ਨੇ ਇੱਥੇ ਪਹੁੰਚਦੇ ਨੇ, ਤਾਂ ਪੁਲਿਸ ਦੇ ਵੱਲੋਂ ਵੀ ਤਿਆਰੀ ਪੂਰੀ ਕਰ ਲਿੱਤੀ ਜਾਂਦੀ ਹੈ। ਜੋ ਜਾਣਕਾਰੀ ਹੈ ਕਿ ਇੱਥੇ ਬੱਸਾਂ ਵੀ ਖੜੀਆਂ ਕਰ ਦਿੱਤੀਆਂ ਗਈਆਂ, ਵਾਟਰ ਕੈਨਨ ਵਾਲੀਆਂ ਗੱਡੀਆਂ ਵੀ ਮੰਗਾ ਲਈਆਂ ਗਈਆਂ ਤੇ ਇਸੇ ਦਰਮਿਆਨ ਬੈਰੀਕੇਟਿੰਗ ਵੀ ਕਰ ਦਿੱਤੀ ਗਈ ਆ। ਦੂਜੇ ਪਾਸੇ ਜੋ ਮਹਿਲਾਵਾਂ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਨਾਲ ਵੀ ਲੇਡੀ ਪੁਲਿਸ ਵਾਲੇ ਧੱਕਾ ਮੁੱਕੀ ਕਰਦੇ ਨਜ਼ਰ ਆ ਰਹੇ ਨੇ। ਤਸਵੀਰ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਪਹਿਲਾਂ ਇਹ ਮੋਰਚੇ ਦੇ ਜੋ ਲੋਕ ਨੇ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਪੁਲਿਸ ਵਾਲਿਆਂ ਦੇ ਵੱਲੋਂ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ, ਜੱਫਾ ਪਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਪੁਲਿਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਬਲ ਦਾ ਇਸਤੇਮਾਲ ਵੀ ਕੀਤਾ ਜਾ ਰਿਹਾ ਹੈ। ਜਦੋਂ ਇਹ ਪ੍ਰਦਰਸ਼ਨਕਾਰੀ ਅੱਗੇ ਜਾਣ ਤੋਂ ਨਹੀਂ ਹਟ ਰਹੇ ਸਨ ਤਾਂ ਪੁਲਿਸ ਦੇ ਵੱਲੋਂ ਇੱਥੇ ਬਲ ਦਾ ਇਸਤੇਮਾਲ ਕੀਤਾ ਗਿਆ। sangrur ਦੀਆਂ ਇਹ ਤਸਵੀਰਾਂ ਨੇ, ਜਿੱਥੇ CM Mann ਦੀ ਕੋਠੀ ਦੇ ਬਾਹਰ ਇਹ ਪ੍ਰਦਰਸ਼ਨ ਕਰ ਰਹੇ ਸਨ ਤੇ ਇਸੇ ਦਰਮਿਆਨ ਇੱਥੇ ਮਾਹੌਲ ਗਰਮਾ ਗਿਆ, ਹੰਗਾਮਾ ਹੋਇਆ, ਜਿੱਥੇ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਬਲ ਦਾ ਇਸਤੇਮਾਲ ਕੀਤਾ ਗਿਆ। ਜੋ ਬੇਰੋਜ਼ਗਾਰ ਸਾਂਝਾ ਮੋਰਚਾ ਦੇ ਜਥੇਬੰਦੀ ਦੇ ਲੋਕ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਲਗਾਤਾਰ 4 ਸਾਲ ਹੋ ਗਏ ਨੇ ਸਾਨੂੰ ਰੋਜ਼ਗਾਰ ਨਹੀਂ ਮਿਲਿਆ, ਅਸੀਂ ਮੰਗਾਂ ਕਰਦੇ ਹਾਂ ਪਰ ਸਰਕਾਰ ਸਾਡੀ ਇੱਕ ਗੱਲ ਨਹੀਂ ਸੁਣਦੀ। ਜੋ 31 ਦਸੰਬਰ ਆ ਰਹੀ ਹੈ, 31 ਦਸੰਬਰ ਤੱਕ ਜੋ ਬੇਰੋਜ਼ਗਾਰ ਸਾਂਝਾ ਮੋਰਚੇ ਦੇ ਲੋਕ ਨੇ ਉਹਨਾਂ ਦੇ ਵਿੱਚੋਂ ਕਾਫੀ ਲੋਕ ਓਵਰ ਏਜ ਹੋ ਜਾਣਗੇ, ਫਿਰ ਉਹਨਾਂ ਨੂੰ ਰੋਜ਼ਗਾਰ ਕਿਵੇਂ ਮਿਲੇਗਾ? ਸਰਕਾਰ ਦੇ ਵੱਲੋਂ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਜਿਹੜੀ ਆ ਕੀਤੀ ਜਾ ਰਹੀ ਹੈ। ਸਰਕਾਰ ਸਿਰਫ ਇਸ਼ਤਿਹਾਰਬਾਜ਼ੀ ਦੇ ਵਿੱਚ ਲੱਗੀ ਹੋਈ ਹੈ। ਜਿਨ੍ਹਾਂ ਲੋਕਾਂ ਦੀਆਂ ਨੌਕਰੀਆਂ ਸੀ, ਉਹਨਾਂ ਦੀਆਂ ਵੀ ਨੌਕਰੀਆਂ ਖਾ ਗਈ ਸਰਕਾਰ। ਇਸ ਤਰੀਕੇ ਦੇ ਨਾਲ ਇਹ ਬੇਰੋਜ਼ਗਾਰ ਸਾਂਝਾ ਮੋਰਚਾ ਦੇ ਲੋਕ ਜਿਹੜੇ ਨੇ ਸਰਕਾਰ ਖਿਲਾਫ ਆਪਣਾ ਗੁੱਸਾ ਜ਼ਾਹਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸਰਕਾਰ ਦੇ ਖਿਲਾਫ ਇਹਨਾਂ ਦਾ ਗੁੱਸਾ ਫੁੱਟਦਾ ਨਜ਼ਰ ਆ ਰਿਹਾ ਹੈ। ਲਗਾਤਾਰ ਗੱਲ ਕੀਤੀ ਜਾਵੇ sangrur ਦੀ, ਤਾਂ sangrur ਦੇ ਵਿੱਚ ਪਹਿਲਾਂ ਕੁਝ ਸਮਾਂ ਪਹਿਲਾਂ ਹੀ ਜੋ ਪੰਜਾਬ ਪੁਲਿਸ ਸਿਪਾਹੀ ਮੋਰਚੇ ਸਨ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ। ਉੱਥੇ ਵੀ ਅਜਿਹੀ ਤਸਵੀਰ ਸਾਹਮਣੇ ਆਈ ਸੀ, ਜਿੱਥੇ ਪੰਜਾਬ ਪੁਲਿਸ ਦੇ ਜੋ ਪੰਜਾਬ ਪੁਲਿਸ ਸਿਪਾਹੀ ਭਰਤੀ ਦੇ ਲੋਕ ਸਨ, ਜੋ ਇੱਥੇ ਪ੍ਰਦਰਸ਼ਨ ਕਰ ਰਹੇ ਸਨ, ਉਹਨਾਂ ਦੇ ਨਾਲ ਟਾਕਰਾ ਹੋਇਆ ਸੀ। ਫਿਰ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਜਦੋਂ ਪ੍ਰਦਰਸ਼ਨ ਕੀਤਾ ਗਿਆ ਸੀ, ਉਦੋਂ ਪੁਲਿਸ ਦੇ ਨਾਲ ਟਾਕਰਾ ਹੋਇਆ ਸੀ। ਤੇ ਅੱਜ ਬੇਰੋਜ਼ਗਾਰ ਸਾਂਝਾ ਮੋਰਚਾ ਜੋ ਇੱਥੇ ਪਹੁੰਚਿਆ ਸੀ CM Mann ਦੀ ਕੋਠੀ ਦੇ ਬਾਹਰ ਧਰਨਾ ਜਿਨ੍ਹਾਂ ਦੇ ਵੱਲੋਂ ਦਿੱਤਾ ਜਾ ਰਿਹਾ ਸੀ, ਉਹਨਾਂ ਦੇ ਨਾਲ ਵੀ ਪੁਲਿਸ ਦੀ ਧੱਕਾ ਮੁੱਕੀ ਹੋਈ ਹੈ। ਇਸ ਦਰਮਿਆਨ ਪੁਲਿਸ ਦੇ ਵੱਲੋਂ ਖਿੱਚ ਖਿੱਚ ਕੇ ਧੂ ਧੂ ਕੇ ਇਹਨਾਂ ਲੋਕਾਂ ਨੂੰ ਜੋ CM Mann ਦੀ ਕੋਠੀ ਦੇ ਅੱਗੇ ਧਰਨਾ ਦੇਣ ਜਾ ਰਹੇ ਸਨ, ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ ਹੈ। ਤਾਂ ਕਿਸ ਤਰੀਕੇ ਦੇ ਨਾਲ ਹੰਗਾਮਾ ਹੋ ਰਿਹਾ ਅਤੇ ਜੋ ਬੇਰੋਜ਼ਗਾਰ ਸਾਂਝਾ ਮੋਰਚਾ ਦੇ ਲੋਕ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਸੁਣ ਲੈਂਦੇ ਹਾਂ।
ਸਕੂਲ ਆਫ ਐਮੀਨੈਂਸ ਬਣਾਵਾਂਗੇ, ਬਣਾ ਵੀ ਦਿੱਤੇ।
ਇਹ ਧਰਨਾ ਜੀ ਸਾਂਝਾ ਬੇਰੁਜ਼ਗਾਰ ਫਰੰਟ ਵੱਲੋਂ ਲਗਾਇਆ ਗਿਆ ਹੈ। ਇਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਹੁਤ ਸਾਰੀਆਂ ਆਪਣੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਸ਼ਾਮਲ ਹੈ।
ਪਰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਸਕੂਲ ਆਫ ਐਮੀਨੈਂਸ ਸੀ, ਉਹ ਕੇਂਦਰ ਸਰਕਾਰ ਦੇ ਹੁਕਮਾਂ 'ਚ ਬਣੇ ਸੀ।
ਇਹਨਾਂ ਦੇ ਵਿੱਚ ਸਾਡਾ ਜਿਹੜਾ ਮੁੱਖ ਮਕਸਦ ਸੀਗਾ ਵੀ 31 ਦਸੰਬਰ ਨੇੜੇ ਆਂਦੀ ਜਾਂਦੀ ਹੈ, ਲੈਕਚਰਾਰ ਕੇਡਰ, ਮਾਸਟਰ ਕੇਡਰ ਤੇ ਪੁਰਾਣੇ ਪੇਪਰ ਰੁਕੇ ਹੋਏ, ਜਿਹਦੇ ਵਿੱਚ 250 ਆਰਟ ਐਂਡ ਕਰਾਫਟ the paper ਹੈਗਾ, ਵੀ ਉਹ ਪੇਪਰ ਜਿਹੜੇ ਹੈਗੇ ਆ ਬਹਾਲ ਕੀਤੇ ਜਾਣ, ਲਏ ਜਾਣ ਪੇਪਰ।
ਉਹਨਾਂ ਦੀ ਗ੍ਰਾਂਟ ਜਿਹੜੀ ਸੀ, ਉਹ ਕੇਂਦਰ ਸਰਕਾਰ ਨੇ ਜਾਰੀ ਕਰਨੀ ਸੀ। ਮਤਲਬ ਕਿ ਪੰਜਾਬ ਦੀ ਜਿਹੜੀ ਸਿੱਖਿਆ ਹੈਗੀ ਆ, ਉਹ ਕੇਂਦਰੀ ਹੱਥਾਂ ਵਿੱਚ ਵੇਚ ਦਿੱਤੀ।
ਸਰਕਾਰ ਆਪਣੇ ਸਮੇਂ ਦੇ ਵਿੱਚ ਪੇਪਰ ਲੈਣਾ ਹੀ ਭੁੱਲ ਚੁੱਕੀ ਹੈ ਤੇ ਬਹੁਤ ਲੰਮਾ ਸਮਾਂ ਹੋ ਗਿਆ ਬੇਰੁਜ਼ਗਾਰਾਂ ਨੂੰ ਭਰਤੀ ਨੂੰ ਉਡੀਕਦੇ ਹੋਏ।
ਪਰ ਉੱਥੇ ਥੋੜਾ ਜਿਹਾ ਰੇੜਕਾ ਇਹ ਪੈ ਗਿਆ ਕਿ ਭਗਵੰਤ ਮਾਨ ਨੇ ਉਹਨਾਂ ਦਾ ਪ੍ਰਚਾਰ ਲੋੜੋਂ ਵੱਧ ਕੇ ਕਰਤਾ, ਜਿਵੇਂ ਆ ਜਿਹੜੇ ਸਿਹਤ ਕੇਂਦਰ ਸੀ, ਇਹਨਾਂ ਨੇ ਉਹਨਾਂ ਦਾ ਕੀਤਾ ਸੀ।
ਇੱਥੋਂ ਤੱਕ ਕਿ ਹੁਣ 31 ਦਸੰਬਰ ਨੂੰ ਬਹੁਤ ਸਾਰੇ ਭਰਤੀ ਦੇ ਵਿੱਚ ਬੇਰੁਜ਼ਗਾਰ ਜਿਹੜੇ ਹੈਗੇ ਆ ਉਹ ਓਵਰ ਏਜ ਹੋ ਜਾਣਗੇ।
ਇਹ ਜੋ ਅੱਜ ਧੱਕਾ ਮੁੱਕੀ ਹੋਈ ਹੈ ਤੁਹਾਡੇ ਨਾਲ, ਕੀ ਕਹਿਣਾ ਚਾਹੋਗੇ ਇਸ ਬਾਰੇ?
ਤਾਂ ਕੇਂਦਰ ਸਰਕਾਰ ਨੇ ਫਿਰ ਉਹਨਾਂ ਨੂੰ ਗ੍ਰਾਂਟ ਦੇਣ ਤੋਂ ਪਿੱਛੇ ਹੱਥ ਪਿੱਛੇ ਖਿੱਚ ਲਿਆ ਵੀ ਉਹ ਭਾਈ ਤੁਸੀਂ ਆਪਦਾ ਪ੍ਰਚਾਰ ਕਰੀ ਜਾਂਦੇ ਹੋ, ਸਾਡਾ ਕਰਦੇ ਨਹੀਂ।
ਇਹ ਧੱਕਾ ਮੁੱਕੀ ਤਾਂ ਸਰਕਾਰ ਦੀ ਜਿਹੜੀ ਹੈਗੀ ਆ ਆਪਣੀ ਰੀਤ ਹੈਗੀ ਆ, ਕਿਉਂਕਿ ਸਰਕਾਰ ਜੋ ਕਹਿੰਦੀ ਆ ਕਰਦੀ ਕੁਛ ਆ, ਦਿਖਾਵੇ ਦੇ ਕੁਛ ਕੰਮ ਕਰਦੀ ਆ।
ਉਹਦੇ ਬਦਲੇ ਪੰਜਾਬ ਦੀ ਸਿੱਖਿਆ 'ਚ ਇੱਕ ਨਵਾਂ ਜਿਹੜਾ ਵਰਤਾਰਾ ਵਾਪਰਦਾ ਹੈ ਕਿ ਕਿਸੇ ਸਮੇਂ 40 ਸਕੂਲ ਪੰਜਾਬ ਦੇ ਵਿੱਚ ਪੀਐਮ ਸ਼੍ਰੀ ਸੀ
ਸਰਕਾਰ ਨੇ ਦੇਖੋ ਇਹ ਗੱਲ ਕਹੀ ਸੀ, ਜਦੋਂ ਅਸੀਂ ਸਰਕਾਰ ਸੱਤਾ 'ਚ ਆਵਾਂਗੇ ਅਸੀਂ ਟੈਂਕੀਆਂ ਤੇ ਨਹੀਂ ਬੈਠਣ ਦੇਵਾਂਗੇ, ਅਸੀਂ ਪੱਗਾਂ ਨਹੀਂ ਲੱਥਣ ਦੇਵਾਂਗੇ। ਹੁਣ ਤਾਂ ਇਹ ਹਾਲ ਹੋ ਗਿਆ, ਹੁਣ ਸਰਕਾਰ ਖੁਦ ਕਹਿੰਦੀ ਆ ਵੀ ਜੇ ਧਰਨਿਆਂ ਤੇ ਆਣਾ ਪੱਗਾਂ ਦੇ ਵਿੱਚ ਕਿੱਲ ਲਾ ਕੇ ਆਣਾ, ਵੀ ਜੇ ਕਿੱਲ ਲੱਗਿਆ ਹੋਊਗਾ ਤਾਂ ਤੁਹਾਡੀ ਪੱਗ ਬਚ ਜੂਗੀ।
ਤੇ ਹੁਣ 350 ਸਕੂਲ ਪੀਐਮ ਸ਼੍ਰੀ ਹੋ ਗਿਆ। ਮਤਲਬ ਉਹ ਪੀਐਮ ਸ਼੍ਰੀ ਜਿਹੜੇ ਸਕੂਲ ਨੇ, ਉਹਨਾਂ ਦਾ ਰੱਖ ਰਖਾਵ ਕੇਂਦਰ ਸਰਕਾਰ ਕਰੂਗੀ, ਪੰਜਾਬ ਸਰਕਾਰ ਨਹੀਂ ਕਰੂਗੀ।
ਇੱਥੋਂ ਤੱਕ ਕਿ ਪੱਗਾਂ ਛੱਡੋ, ਪਿੱਛੇ ਅਸੀਂ ਦੇਖਿਆ ਹੈਗਾ ਆਪਣਾ ਜਿਹੜਾ ਰੋਡਵੇਜ ਵਾਲਿਆਂ ਦਾ ਸੀਗਾ, ਉਹਨਾਂ ਦੇ ਵਿੱਚ ਪੈਂਟਾਂ ਤੱਕ ਇਹਨਾਂ ਨੇ ਉਹਨਾਂ ਦੀਆਂ ਉਤਾਰ ਦਿੱਤੀਆਂ।
ਉਸ ਤੋਂ ਬਾਅਦ ਇਹ ਭਗਵੰਤ ਮਾਨ ਕੇਂਦਰ ਸੀ ਵੀ ਮਤਲਬ ਇਹ ਇੱਕ ਨਵੀਂ ਕਿਸਮ ਦਾ ਮਾਹੌਲ ਸਾਡੇ ਤੇ ਲਾਇਆ ਜਾ ਰਿਹਾ, ਜਿਹੜਾ ਕਿ ਪਹਿਲਾਂ ਪੰਜਾਬ ਦੇ ਵਿੱਚ ਨਹੀਂ ਸੀਗਾ।
ਆਪਣੇ ਰੁਜ਼ਗਾਰ ਲਈ ਆਏ ਸੀ। ਸਾਹਮਣੇ ਇਹਨਾਂ ਨੇ ਖਾਕੀ ਲਾਈ ਹੋਈ ਆ, ਪੁਲਿਸ ਦੀਆਂ ਧਾੜਾਂ ਖੜੀਆਂ ਕੀਤੀਆਂ ਨੇ, ਜਿਹੜਾ ਪਾਣੀ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਕੀਤੀਆਂ, ਵਾਟਰ ਕੈਨਨ ਦਾ ਪ੍ਰਬੰਧ ਕੀਤਾ ਕਿ ਬੇਰੁਜ਼ਗਾਰਾਂ ਨੂੰ ਰੋਕ ਨੌਕਰੀ ਨਹੀਂ ਦੇਣੀ, ਇੱਥੇ ਰੋਕ ਕੇ ਵਾਪਸ ਮੋੜ ਦਿਓ ਜੀ।
ਹੁਣ ਹਰ ਚੀਜ਼ ਲਈ ਰੋਕਿਆ ਜਾ ਰਿਹਾ ਹੈ। ਮਤਲਬ ਇਹਨਾਂ ਦੀ ਸਰਕਾਰ ਨੂੰ ਤਾਂ ਯਾਰ ਹੱਦ ਹੀ ਹੋ ਗਈ, ਬਿਲਕੁਲ ਹੀ ਹੱਦ ਹੀ ਹੋ ਗਈ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਮਿਲਣ ਵਾਸਤੇ ਆਇਆ ਹੁਣ ਤੱਕ ਕੋਈ?
ਲਾਰੇ ਲਾ ਰਹੇ ਆ, ਪਿਛਲੇ ਸਮਿਆਂ ਦੇ ਵਿੱਚ ਵੀ ਲਾਰੇ ਲਾਉਂਦੇ ਆ ਰਹੇ ਆ ਕਿ ਜੀ ਸਰਕਾਰ ਬਿਜੀ ਹੈ, ਚੋਣਾਂ ਆ ਰਹੀਆਂ ਨੇ 14 ਤਰੀਕ ਦੀਆਂ, ਸਰਕਾਰ ਉੱਧਰ ਬਿਜੀ ਹੈ, ਅੱਜ ਐਤਵਾਰ, ਅੱਜ ਪੇਪਰ ਹੈ ਪੀਸੀਐਸ ਦਾ ਫਲਾਣੇ ਢਿਮਕੇ ਦਾ।
ਕਿਤੇ ਨੂੰ ਮਾੜੇ ਕਹਿੰਦੇ ਸੀ, ਲੈ ਕੇ ਆਏ ਚੰਗੇ ਹੋਣਗੇ, ਪਰ ਮੈਨੂੰ ਲੱਗਦਾ ਵੀ ਇਹ ਉਹਨਾਂ ਨਾਲੋਂ ਜ਼ਿਆਦਾ ਮਾੜੇ ਨੇ, ਇਹ ਉਹਨਾਂ ਨਾਲੋਂ ਜ਼ਿਆਦਾ ਮਾੜੇ ਸਾਬਤ ਹੋ ਗਏ।
ਪਿਛਲੇ ਸਰਕਾਰਾਂ ਵੇਲੇ ਦੀਆਂ ਭਰਤੀਆਂ ਅਜੇ ਤੱਕ ਕੰਪਲੀਟ ਨਹੀਂ ਕੀਤੀਆਂ, ਸਾਡੇ ਨਾਲ ਕੋਈ ਵਾਅਦਾ ਨਹੀਂ ਕੀਤਾ, ਸਾਡਾ ਕੋਈ ਇਸ਼ਤਿਹਾਰ ਨਹੀਂ ਜਾਰੀ ਕੀਤਾ ਗਿਆ, ਸਾਨੂੰ ਲਾਰਾ ਦਿੱਤਾ ਗਿਆ।
ਮਤਲਬ ਮਾੜੇ ਤਾਂ ਉਹ ਵੀ ਸੀਗੇ, ਉਹ ਚੰਗੇ ਨਹੀਂ ਸੀਗੇ, ਇਸੇ ਕਰਕੇ ਬਦਲ ਕੇ ਲਿਆਂਦੇ।
ਚੋਣਾਂ ਦਾ ਮਾਹੌਲ ਹੈ, ਚੋਣਾਂ ਚੱਲ ਰਹੀਆਂ ਨੇ, ਤਾਂ ਕੀ ਕਹਿਣਾ ਚਾਹੋਗੇ?
ਘੇਰਾਂਗੇ, ਪਿੰਡਾਂ 'ਚ ਦੱਸਾਂਗੇ ਕਿ ਪਿਛਲੀਆਂ ਸਰਕਾਰਾਂ ਮੌਕੇ ਤੁਸੀਂ ਜਿਹੜੇ ਸਵਾਲ ਕਰਦੇ ਹੁੰਦੇ ਸੀ, ਉਹਨਾਂ ਨੇ ਲੋਕਾਂ ਦੇ ਨਾਲ ਧੋਖਾਧੜੀ ਕੀਤਾ, ਤੁਹਾਡੇ ਨਾਲ ਵੀ ਹੁਣ ਉਹੀ ਕਰਾਂਗੇ।
ਸ਼ਾਇਦ ਕਿਤੇ ਨਾ ਕਿਤੇ ਇਹ ਗੱਲ ਮਹਿਕਮੇ 'ਚ ਕੰਮ ਕਰਨ ਵਾਲੇ ਅਧਿਕਾਰੀ ਵੀ ਜਾਣਦੇ, ਪੁਲਿਸ ਵੀ ਜਾਣਦੀ।
ਜਦੋਂ ਤੁਹਾਡੇ ਦਰਵਾਜ਼ੇ ਤੇ ਆਉਣਗੇ ਉੱਥੇ ਪੁੱਛਾਂਗੇ ਕਿ ਜਦੋਂ ਅਸੀਂ ਤੁਹਾਡੇ ਦੇ ਦਰਵਾਜ਼ੇ ਤੇ ਗਏ ਸੀ ਉਦੋਂ ਸਾਡੇ ਨਾਲ ਕੀ ਕੀਤਾ ਤੇ ਹੁਣ ਸਾਡੇ ਦਰਵਾਜ਼ੇ ਤੇ ਆਏ ਹੋ, ਛਿੱਤਰ ਸਾਡੇ ਤਿਆਰ ਹੈ।
ਕਿਤੇ ਨਾ ਕਿਤੇ ਅੰਦਰ ਖਾਤੇ ਪੁਲਿਸ ਔਖੀ ਹੈ, ਪਰ ਮਜਬੂਰੀ ਹੈ ਕਿ ਅਸੀਂ ਭਾਈ ਬੋਲ ਨਹੀਂ ਸਕਦੇ ਜਾਂ ਕਿਸੇ ਵੀ।
ਆ ਲੜਕੀਆਂ ਖੱਬੇ ਪਾਸੇ ਲੜਕੀਆਂ ਖੜੀਆਂ, ਤੁਸੀਂ ਵੀ ਅੱਗੇ ਚਲੋ। ਲੜਦੇ ਲੋਕ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਕੋਈ ਸਾਥੀ ਮਾਈਕ ਤੇ ਆ ਜਾਓ, ਕੋਈ ਸਾਥੀ ਮਾਈਕ ਤੇ ਆ ਜਾਓ। ਫਿਰ ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।